ਹਾਂਜੀ, ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਹਾਂ ਸਾਡੇ Chauhan dairy farm ਤੇ। ਅੱਜ ਦੀ video ਦੇ ਵਿੱਚ ਲੈ ਕੇ ਆ ਤੁਹਾਡੇ ਲਈ ਬਹੁਤ ਠੰਡੇ ਸਾਂ ਸੁਭਾਅ ਦੀ ਗਾਂ, ਜੋ ਕਿ ਦੂਸਰੇ ਸੂਏ ਸੂਈ ਹੈ ਜੀ। ਬਹੁਤ ਠੰਡੀ ਸੀਲ ਗਾਂ ਗੀ। ਬਾਕੀ ਫੁੱਲ ਚੁਆਈ ਦੀ video ਆ, ਸਕਿੱਪ ਨਹੀਂ ਕਰਨੀ, ਆਪਣੇ ਅੱਖੀਂ ਫੁੱਲ ਚੁਆਈ ਵੇਖ ਸਕਦੇ ਹੋ। ਤੇ ਮਗਰ ਬੱਚਾ ਹੈ ਜੀ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ, ਦੋਨੋਂ ਨੰਬਰ ਨੋਟ ਕਰ ਸਕਦੇ ਹੋ, 9518015301, 9518015301 ਤੇ ਦੂਸਰਾ ਨੰਬਰ ਹੈਗਾ 80594 83385। ਹਾਂਜੀ, 80594 83385, ਦੋਨੋਂ ਨੰਬਰ ਵੀਰ ਦੇ ਨੇ, ਸੰਪਰਕ ਕਰ ਸਕਦੇ ਹੋ ਜਿਹੜਾ ਵੀਰ ਖਰੀਦਣ ਦਾ ਚਾਹਵਾਨ। ਬਾਕੀ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel ਜਾਂ Facebook page follow subscribe ਨਹੀਂ ਕੀਤਾ, ਕਰ ਲਓ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ video ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਫ੍ਰੀ ਐਡ ਹੈ, ਕੋਈ ਪੇਮੈਂਟ ਨਹੀਂ, ਤਾਂ ਸਾਡੇ ਉੱਪਰ ਦਿੱਤੇ ਹੋਏ WhatsApp number 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਕਰ ਸਕਦੇ ਹੋ ਜੀ ਸਾਡਾ 600 ਪੂਰਾ 6724360। ਹਾਂਜੀ, 600 ਪੂਰਾ 6724360, ਇਸ ਨੰਬਰ 'ਤੇ WhatsApp 'ਤੇ ਸਾਨੂੰ video ਬਣਾ ਕੇ ਸੈਂਡ ਕਰ ਸਕਦੇ ਹੋ। ਫ੍ਰੀ ਐਡ ਹੈ, ਕੋਈ ਪੇਮੈਂਟ ਨਹੀਂ। ਅਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਜਾਂ Facebook page follow subscribe ਨਹੀਂ ਕੀਤਾ, ਕਰ ਲਓ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਨਵੀਆਂ video ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅਤੇ ਜੋ ਇਹ ਗਾਂ ਗੀ ਬਿਲਕੁਲ ਠੰਡੇ ਸਾਂ ਸੁਭਾਅ ਦੀ, ਮਗਰ ਬੱਚਾ ਜੀ, ਦੂਸਰੇ ਸੂਏ ਸੂਈ ਆ। ਬਾਕੀ ਚਵਾਈ ਤੁਸੀਂ ਆਪਣੇ ਅੱਖੀਂ ਚੈੱਕ ਕਰ ਸਕਦੇ ਹੋ। ਹਾਂਜੀ, ਬਾਕੀ ਘਰ ਦੀ ਬੈੜ ਹੈ ਜੀ, ਬਿਲਕੁਲ ਠੰਡੇ ਸਾਂ ਸੁਭਾਅ ਦੀ। ਚਵਾਈ ਤੁਸੀਂ ਆਪਣੇ ਅੱਖੀਂ ਚੈੱਕ ਕਰ ਸਕਦੇ ਹੋ। ਇਕੱਲਾ ਬੰਦਾ ਵੀ ਆਰਾਮ ਨਾਲ ਚੁਆਈ ਕਰ ਸਕਦਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਮਗਰ ਬੱਚਾ ਜੀ ਤੇ ਦੂਸਰੇ ਸੂਏ ਸੂਈ ਹੈ। ਬਾਕੀ ਚਵਾਈ ਤੁਸੀਂ ਆਪਣੇ ਅੱਖੀਂ ਚੈੱਕ ਕਰ ਸਕਦੇ ਹੋ ਤੇ video ਸਕਿੱਪ ਨਹੀਂ ਕਰਨੀ, ਫੁੱਲ ਵਾਚ ਕਰਨੀ ਹੈ ਜੀ, ਤਾਂ ਕਿ ਤੁਹਾਡਾ ਵੀ ਯਕੀਨ ਬਣ ਜਾਵੇ। ਨੰਬਰ ਵੀਰ ਦੇ ਸਕਰੀਨ ਦੇ ਉੱਪਰ ਦਿੱਤੇ ਹੋਏ ਆ ਦੋਨੋਂ, ਨੋਟ ਕਰ ਸਕਦੇ ਹੋ ਤੇ ਇਹਨਾਂ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਹਾਂਜੀ, ਦੂਸਰੇ ਸੂਏ ਸੂਈ ਹੈ। ਅਗਰ ਤੁਸੀਂ ਵੀ ਐਡ ਲਵਾਉਣੀ ਚਾਹੁੰਦੇ ਹੋ ਤਾਂ ਕੋਈ ਪੇਮੈਂਟ ਨਹੀਂ, ਫ੍ਰੀ ਐਡ ਆ। ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਆਉਣ ਵਾਲੀਆਂ video ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜੋ ਕਿ Chauhan dairy farm ਦੇ ਨਾਮ 'ਤੇ ਆ, ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਬਾਕੀ ਜੀ ਵੈੜ ਦੀ ਫੁੱਲ ਚਵਾਈ ਇਸ video ਦੇ ਰਾਹੀਂ ਤੁਹਾਨੂੰ ਵੇਖਣ ਨੂੰ ਮਿਲੇਗੀ। ਇਸੇ ਤਰ੍ਹਾਂ ਆਉਣ ਵਾਲੀਆਂ video ਨੂੰ ਵੇਖਣ ਲਈ ਸਾਡਾ YouTube channel ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ। ਤੇ ਆਪਾਂ ਮਿਲਦੇ ਹਾਂ ਅਗਲੀ video ਦੇ ਨਾਲ। video ਸਕਿੱਪ ਨਹੀਂ ਕਰਨੀ, ਫੁੱਲ ਵਾਚ ਕਰਨੀ ਹੈ ਜੀ। ਧੰਨਵਾਦ।